ਦੀ ਡਿਊਟੀ ਪਲੇਂਟ ਅੱਜ ਨਹੀਂ ਲੈ ਕੇ ਆਇਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋਅ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋਗੀ ਮੈਂ ਆਪਣੇ ਪ੍ਰਾਈਵੇਟ ਵਕੀਲ हायर ਕਰਕੇ ਪ੍ਰਾਈਵੇਟ ਐਕਸਪਰਟ हायर ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇਤਾ ਚਲੋ ਕੰਪਲੀਟ ਦਾ ਨਹੀਂ ਤਾਂ ਮੰਨਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਵਰਾ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਸੱਤਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਉثمان ਸਾਹਿਬ ਪੁੱਛੋ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਪੈਸੇ ਅੱਗੇ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮੀਆਂ ਬੀਬੀ ਅਸੀਂ ਪੁੱਤ ਜਿਹੜੇ ਜਵਾਕ ਨਹੀਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਦੀ ਕੰਪਲੇਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਸਾਡੀ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਡਿੱਗੀ ਪਈ ਆ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਐਸਐਸਪੀ ਸਾਹਦੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਨੇ ਮੇਰਾ ਲਫਾਫਾ ਪਰੇ ਸਿਰ ਦਿੰਦੇ ਨੇ ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਬਜਾ ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰ ਹਾਂ ਹਮ ਮੇਰਾ ਬੋਲ ਦੇਦਾ ਵੀ ਦਮ ਫੁੱਲ ਜਾਂਦਾ ਹੈ ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਸਾਡੀ ਕੰਪਲੇਂਟ ਗਲਤ ਸਾਨੂੰ ਕਹਿੰਦੇ ਹੋ ਕਿ ਗਲਤ ਹੈ ਕਿ ਲੈ ਜਾਓ ਮੋੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਾਂ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਿਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡ ਡਿਜੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਕਹਿਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿੰਨੂ ਦੋਸ਼ੀ ਮੰਨਦੇ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਰਿਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਿਹਾ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇਤੀਆਂ ਦੋਸ਼ੀਆਂ ਨਹੀਂ ਆ ਸਾਨੂੰ ਪਹਿਲਾਂ ਤਿੰਨ ਐਸਐਸਟੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫਾਈਲ ਤੇ ਆ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡੇ ਨੂੰ ਉਹ ਫਾਈਲ ਦਿਖਾ ਦਿੰਦੇ ਆ ਉਹਨਾਂ 'ਚ ਖੱਟੇ-ਖੱਟੇ ਫੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੱਗੇ ਰੱਖ ਦਿੰਦੇ ਆ ਉਦੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਤੋ ਮੈਂ ਏਡੀ ਜੀ ਦੇ ਰਾਏ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਨ ਦਾ ਫਾਲੋਅ ਅਪ ਲਵਾਂ ਤਰਨਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਾਧਮ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰ ਮੈਂ ਤੁਹਾਡੇ ਤੋਂ ਮੰਗਦਾ ਕਿ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ 2-2 ਰੁਪਏ ਕਮਾਉਣਾ ਕਿਤੋਂ ਤੁਸੀਂ ਮੇਰੇ ਨਾਲ ਬੁਰਾ ਹਾਲਤੋ ਕਰਦੇ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕੰਮ ਕਰਕੇ ਸਾਰੇ ਸਬੂਤ ਦੇਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਲਿਸ ਨੂੰ ਵੀ ਇਹਨਾਂ ਦਾ ਜੀ ਆਹ ਹਸਾਬ ਕਿਤਾ ਬਣਦਾ ਤੁਸੀਂ ਇਹਨਾਂ ਨੂੰ ਦੇ ਦਿਓ ਤੇ ਪੁਸਤ ਕਰਦੇ ਕਿਉਂ ਨਹੀਂ ਕਰਦੇ ਭਾਈ ਜੀ ਅਗਰ ਕਿੰਨੇ ਕਹੋਗੇ ਬੇਟਾ ਕਰੋੜਾਂ ਦਾ ਮਾਮਲਾ ਜੀ ਸਾਰਾ ਇਹ ਕੱਬ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਹੈ ਇਸ ਤਰ੍ਹਾਂ ਕਿੱਥੇ ਜਾਉਂਗੇ ਬੇਵਸ ਹੋ ਕੇ ਹੁਣ ਇਸ ਬਾਰੇ ਤੁਸੀਂ ਕਹਿੰਦੇ ਗੈਂਗਸਟਰ ਮਾਰਿਓ ਫਰੋਟੀਆਂ ਲੈਂਦੇ ਆ ਨਾ ਯਾਰਾ ਤਾਂ ਬਿਨਾ ਫਰੋਟੀ ਤੋਂ ਸਾਰਾ ਕੁਝ ਮੇਰਾ ਘਰੋਂ ਜੜੀ ਜਾਂਦੇ ਨੇ ਇਹ ਗੈਂਗਸਟਰ ਨਹੀਂ ਜਿਹੜੇ ਇੱਕ ਬਜ਼ੁਰਗ ਦੇ ਨਾਲ ਇੰਨਾ ਧੱਕਾ ਕਰਦੇ ਨੇ ਅਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿ ਮੈਂ ਫਿਰ ਅਸ ਵਿੱਚ ਦੇਖੋ ਮੇਰੇ ਅਕਾਊਂਟ ਨਾਲ ਜੁੜੀ ਹੋਈ ਗੱਲ ਤੁਸੀਂ ਕਰੋੜਾਂ ਦੀ ਗੱਲ ਨਹੀਂ ਹੈ ਭਾਵੇਂ ਉਹ 10 ਰੁਪਏ ਨਾ ਯਾਰ ਗੱਲ ਮੁਕਦੀ ਹੈ ਭਾਵੇਂ 100 ਰੁਪਏ ਇੱਕ ਐਡੇ ਵੱਡੇ ਸਟਾਰ ਦੇ ਮਾਪੇ ਬਾਪ ਨੂੰ ਇੱਥੇ ਬੈਠਣਾ ਪੈ ਰਿਹਾ ਬੜੀ ਕਿਸਮਤੀ ਹੈ ਬੇਟਾ ਸਾਡੀ ਬੜੀ ਕਿਸਮਤੀ ਹੈ ਸਾਡੀ ਅਸੀਂ ਸਭ ਕੁਝ ਖੋਹ ਵੀ ਲਿਆ ਪਰ ਦੁੱਖ ਉਹ ਤੋਂ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਇਹ ਤਾਂ ਘਰ ਜਾਣ ਕਰ ਤੋਂ ਘਟ ਗਿਆ ਇਹਨਾਂ ਦਾ ਕੀ ਮਾਰਾ ਕਰਦੇ ਆ ਯਾਰ ਅਸੀਂ ਇੱਕ ਪਾਸੇ ਸਰਕਾਰ ਕਰੀਏ ਗੈਂਗਸਟਰ ਹੀ ਰਹਿਣ ਦੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰਦੀ ਹੈ ਵੀ ਸਾਨੂੰ ਕੋਈ ਵੀ ਦਿੱਕਤ ਨਹੀਂ। ਤੁਸੀਂ ਗੈਂਗਸਟਰ ਕਿਉਂ ਮੰਨਦੇ ਹੋ? ਪਰ ਉੱਤਗਿਆ ਲੈਣਾਂ ਨੂੰ ਮੰਨਦੇ ਹੋ? ਉਹ ਤਾਂ 5 ਲੱਖ 10 ਲੱਖ 20 ਲੱਖ ਮੰਗਦੇ ਹੋਣਗੇ। ਆਹ ਕੌਣ ਨੇ? ਦੱਸ। ਇਹਨਾਂ ਨੂੰ ਕਿਉਂ ਸੁਣਨ ਦਿੱਤੀ ਜਾ ਰਹੀ ਹੈ? ਇਹਨਾਂ ਦੇ ਸਰਕਾਰ ਕਿਉਂ ਹੱਕ 'ਚ ਹੋਈ ਖੜੀ ਹੈ? ਇਹਨਾਂ ਨੂੰ ਜੇਲ੍ਹਾਂ ਦੇ ਵਿੱਚ ਕਿਉਂ ਸੇਫ ਕਰੀ ਬੈਠੇ ਆ? ਕੁਛ ਬੀਜੇਪੀ ਵਾਲਿਆਂ ਨੇ ਕਰ ਲੇ। ਕੁਛ ਛਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਂਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਹੁਣ ਡੀਏਜੀ ਮੈਂ ਡੀਏਜੀ ਸਾਹਿਬ ਕੋਲ ਆਉਂਦਾ ਦੁੱਖ ਲੈ ਕੇ ਆਇਆ ਮੈਂ ਉਹਨਾਂ ਦਾ ਸੀਨੀਅਰ ਅਫਸਰ ਨੂੰ ਇਹ ਪੁੱਛਣਾ ਚਾਹੁੰਦਾ ਮੈਂ ਜੋ ਡੀਏਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਫਾ ਕਿਉਂ ਨਹੀਂ ਖੁੱਲਦਾ ਪਾਚੀ ਪੁੱਛਣੀ ਚਾਹੁੰਦਾ ਮੰਦ ਨੂੰ ਤੁੰਨਾ ਕੋਈ ਆਪਤਾ ਹੋਇਆ ਕਿਉਂਕਿ ਮੈਨੂੰ ਡੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ ਰਾਹੀ ਸਾਹਬ ਨੇ ਕੋਈ ਰਾਣੀ ਗਾਈ ਪਈ ਗੱਲ ਉਹਦੋਂ ਦਾ ਇੱਥੇ ਤੁਰਾ ਫਿਰਦਾ ਮੇਰੀ ਜੀ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੇ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਕੇਵਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਕੀ ਪਤਾ ਹੁੰਦੀ ਇਹਨਾਂ ਦੇ ਮਨ ਦੇ ਵਿੱਚ ਕੀ ਹੈ ਅਸੀਂ ਕੀ ਮਾਰਾ ਕੀਤਾ ਯਾਰ ਮਾਨਸਾ ਪੁਲਿਸ ਦਾ ਅਤਵਾ 5 ਵਜੇ ਮੇਰੇ ਪੁੱਤ ਦੇ ਕਤਲ ਹੁੰਦਾ 7:30 ਤੱਕ ਮਾਨਸਾ ਪੁਲਿਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਗਏ ਕਹਿੰਦੇ ਗੱਡੀ ਲਈ ਖੜੇ ਨੇ ਵਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੈਰੋ ਗੱਡੀਆਂ ਟਾਕੀਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਫੇਰ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠੇ ਆ ਕਹਿੰਦੇ ਫੋਰਸ ਆਊਗੀ ਫੇਰ ਫੜਾਂਗੇ ਯਾਰ ਤਾਹੇ ਦਾ ਬਕੀੜਾ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹੀ ਡਰਾਮੇ ਕਰੀ ਜੰਦੇ ਆ ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ 'ਚ ਜਾ ਜਾ ਕੇ ਗੈਂਗਸਟਰ ਪੰਚਾ ਮੂੰਹ ਵੀ ਨਹੀਂ ਕਰਦੇ ਤੁਸੀਂ ਅਗਰ ਵਿਧਾਨ ਸਭਾ ਸੈਸ਼ਨ 'ਚ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਨਾ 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 ਇਹ ਸਰਕਾਰ ਤੋਂ ਪਾ ਲੋ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ ਬਿਲਕੁਲ ਮੈਂ ਤਾਂ ਮੈਦਾਨੇ ਇਹਨਾਂ ਦੀ ਨਿੰਦਿਆ ਕਰਨ ਨੂੰ ਜੀਵ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀ ਜਾਂਦੇ ਇੱਕੋ ਗੱਲ ਕੰਪਲੇਂਟ ਅੱਜ ਨਹੀਂ ਲੈ ਕੇ ਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫਾਲੋ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੇ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ ਹਾਇਰ ਕਰਕੇ ਪ੍ਰਾਈਵੇਟ ਐਕਸਪਰਟ ਹਾਇਰ ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇ ਦਿੱਤਾ ਨਾਲੋ ਕੰਪਲੀਟ ਕਰਨੀ ਤਾਂ ਮੰਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ-ਵੱਡੀਆਂ ਇਲੈਕਸ਼ਨ ਬੜਾ ਹੋ ਕੇ ਤਾਰਾ ਮਾਰਦੇ ਫਿਰਦੇ ਆ ਬਾਹਰ ਤਾਂ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਤੇ ਪ੍ਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲ੍ਹਾਂ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿਦ ਦੇ ਉੱਤੇ ਵੀਰੋ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਫੱਤਰ ਤੇ ਬੈਠਣ ਨੂੰ ਤਿਆਰ ਹੋਏ ਆ ਅਸੀਂ ਅੱਜ ਮਾਨਸਾਹਪੁਰ ਪੁਲਿਸ ਬਿਨਾ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲਿਖ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਰਤਾ ਅਸੀਂ ਕਿੱਥੋਂ ਦੇਈਏ ਇਹਨਾਂ ਨੂੰ ਪੈਸੇ ਅਗਰ ਕੰਪਲੇਂਟ ਕੀ ਸੀਗੀ ਕੰਪਲੇਂਟ ਕੀ ਹੈ ਬਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਮਿਆਂ ਬੀਬੀ ਅਸੀਂ ਪੁੱਤ ਜਿਹੜੇ ਜੁਆਕ ਦੀਆਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 2.5 ਸਾਲ ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜੁਆਕ ਦੇ ਤਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੇ 10000 ਦੀ ਕੰਪਲੀਟ ਹੋਵੇ ਪੁਲਿਸ 420 ਦਾ ਪਰਚਾ ਦੇ ਦਿੰਦੀ ਆ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਖੂਦ ਦੇ ਵਿੱਚ ਡਿੱਗੀ ਪਈ ਆ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਏ ਪੈਨੂੰ ਐਸਐਸਪੀ ਸਾਹਦੇ ਟੇਬਲ ਤੇ ਆਏ ਮੇਰਾ ਸਾਰੀ ਡਾਕ ਦੇਖ ਲੈਨੇ ਮੇਰਾ ਲਫਾਫਾ ਪਰੇ ਸਿੱੜ ਦਿੰਦੇ ਨੇ ਮੈਂ ਪੌੜੀਆਂ ਚੜ੍ਹ ਚੜ੍ਹ ਕੇ ਨਾ ਭਜਾ ਮੈਂ 12 ਗੋਲੀਆਂ ਖਾ ਕੇ ਚੱਲਦਾ ਤੜਕੇ ਘਰ ਹਮ ਬਿਰਤ ਬੋਨਦੇ ਦਾ ਵੀ ਦਮ ਫੁੱਲ ਜਾਂਦਾ ਯਾਰ ਸਾਨੂੰ ਤੁਸੀਂ ਸਾਡੇ ਨਾਲ ਇਹੋ ਜਿਹਾ ਵਿਹਾਰ ਸਾਡੀ ਕੰਪਲੇਂਟ ਗਲਤ ਹੈ ਸਾਨੂੰ ਕਹੇ ਦਿਓ ਕਿ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਕਿ ਐਫ ਆਈ ਆਰ ਕਰਨ ਦੇ ਮੁਕਾਬਲ ਨਹੀਂ ਹੈਗੀ ਹਾਂ ਤਾਂ ਕਿਹੜੇ ਕਿਹੜੇ ਬੰਦੇ ਇਨਵੋਲਵ ਨੇ ਉਹ ਤੇ ਕੀ ਹੈਗਾ ਸਾਰਾ ਮਸਲਾ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਿਨ ਹੈ ਗੁਰਪ੍ਰੀਤ ਹੈ ਜਿਹਨਾਂ ਦੀ ਬੰਡੀਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਵੀ ਨਹੀਂ ਕਾਰਵਾਈ ਕਰਦੇ ਮੈਂ ਕਿਹਾ ਜੇ ਜਿਹੜਾ ਤੁਹਾਡਾ ਚਿਹਤਾ ਕੱਢ ਦਿਓ ਸਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜੇ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਹੋ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ